ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਬਾਈ ਜਨਵਰੀ ਨੂੰ ਅੱਜ ਭਾਰਤ ਦੇਸ਼ ਲਈ ਅੱਜ ਉਹ ਇਤਿਹਾਸਿਕ ਦਿਨ ਸੁਨਹਿਰੀ ਅੱਖਰਾਂ ਲਿਖਿਆ ਗਿਆ, ਕਿਉਂਕਿ ਅੱਜ ਭਗਵਾਨ ਸ਼੍ਰੀ ਰਾਮ ਲੱਲਾ, ਸਨਾਤਨ ਧਰਮ ਦੇ ਆਰਾਧਿਆ ਭਗਵਾਨ ਸ਼੍ਰੀ ਰਾਮ ਲੱਲਾ ਦੀ ਅੱਜ ਅਯੁੱਧਿਆ ਵਿੱਚ ਮੂਰਤੀ ਪ੍ਰਾਣ ਪ੍ਰਤਿਸ਼ਠਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਮੂਹ ਦੇਸ਼ ਦੇ ਜਿਹੜੇ ਸੰਤ ਸਮਾਜ ਵੱਲੋਂ ਅੱਜ ਪੂਜਾ ਅਰਚਨਾ ਕਰਕੇ ਅੱਜ ਭਗਵਾਨ ਸ਼੍ਰੀ ਰਾਮ ਲੱਲਾ ਦੀ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਮੂਰਤੀ ਪ੍ਰਾਣ ਪ੍ਰਤਿਸ਼ਠਾ ਉੱਥੇ ਅਯੁੱਧਿਆ ਵਿੱਚ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਦੇਸ਼ ਦੇ ਨਾਲ ਵਿਦੇਸ਼ਾਂ ਦੇ ਵਿੱਚ ਅੱਜ ਇਸ ਦਿਨ ਨੂੰ ਪੂਰੇ ਦੀਵਾਲੀ ਦੇ ਰੂਪ ਨਾਲ ਮਨਾਇਆ ਜਾ ਰਿਹਾ। ਸੋ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾਈਆਂ ਅੱਜ Dainik Savera ਟੀਵੀ ਰਾਹੀਂ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਅੱਜ ਇੱਕ ਹਰਸ਼ੋ ਉਲਾਸ ਦਾ ਦਿਨ ਸੀ ਤੇ ਬਹੁਤ ਇੱਕ ਮਾਣ ਵਾਲਾ ਦਿਨ ਸੀ, ਜਿਹੜਾ ਅੱਜ ਤਕਰੀਬਨ ਸਾਢੇ ਪੰਜ ਸੌ ਸਾਲ ਤੋਂ ਬਾਅਦ ਹਰ ਉਹ ਲੋਕ ਜਿਹੜੇ ਹਿੰਦੁਸਤਾਨੀ ਸੀ ਉਸ ਦੇਖਦੇ ਸੀ ਵੀ ਆਹ ਦਿਨ ਕਦੋਂ ਆਊਗਾ ਜਦੋਂ ਭਗਵਾਨ ਸ਼੍ਰੀ ਰਾਮ ਲੱਲਾ ਆਪਣੇ ਗ੍ਰਹਿ ਵਿਖੇ ਵਿਰਾਜਮਾਨ ਹੋ ਗਏ। ਸੋ ਅੱਜ ਬਾਈ ਜਨਵਰੀ ਦਾ ਦਿਨ ਦੋ ਹਜ਼ਾਰ ਚੌਵੀ ਇਹ ਭਾਰਤ ਦੇਸ਼ ਦੇ ਵਿੱਚ ਸੁਨਹਿਰੀ ਅੱਖਰਾਂ ਅੱਜ ਲਿਖਿਆ ਜਾ ਚੁੱਕਾ ਹੈ। ਤੋ ਆਹ ਨੂੰ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿੱਥੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਸ ਤਰ੍ਹਾਂ ਦੇ ਸਮਾਗਮ ਦੇ ਤੁਹਾਨੂੰ ਅਸੀਂ ਲਾਈਵ ਦਿਖਾਈਆਂ, ਅੱਜ ਤੁਹਾਨੂੰ ਅਸੀਂ ਜਿਹੜੇ ਇਸ ਦੇ ਜਿਹੜਾ ਅੱਜ ਇੱਕ ਹੋਰ ਇਤਿਹਾਸ ਨਾਲ ਜੁੜਨ ਜਾ ਰਿਹਾ, ਕਿਉਂਕਿ ਅਮਰ ਸ਼ਹੀਦ ਸੁਖਦੇਵ ਸਿੰਘ ਥਾਪਰ ਜਿਹੜੀ ਜਨਮ ਸਥਲੀ ਹੈ ਲੁਧਿਆਣਾ ਵਿਖੇ, ਅੱਜ ਉੱਥੇ ਵੀ ਪੂਜਾ ਅਰਚਨਾ ਕਰਕੇ ਭਗਵਾਨ ਸ਼੍ਰੀ ਰਾਮ ਲੱਲਾ ਦੇ ਵਿੱਚ ਆਪਣਾ ਇੱਕ ਜਿਹੜਾ ਉਹ ਉਤਸ਼ਾਹ ਜਾਗਰ ਕੀਤਾ ਜਾਵੇ। ਸ਼ਹੀਦ ਵੀ ਇਸ ਜਿਹੜਾ ਸ਼ਹੀਦਾਂ ਦੇ ਪਰਿਵਾਰ ਵੀ ਆ ਅੱਜ ਇਸ ਸਮਾਗਮ ਦਾ ਹਿੱਸਾ ਬਣਨ ਜਾ ਰਹੇ, ਗਵਾਹ ਬਣਨ ਜਾ ਰਹੇ ਆ। ਔਰ ਅੱਜ ਸ਼ਹੀਦੀ ਸਥਲ ਸੁਖਦੇਵ ਥਾਪਰ ਜਨਮ ਸਥਲੀ ਦੇ ਉੱਪਰ ਪੂਜਾ ਅਰਚਨਾ ਕੀਤੀ ਜਾ ਰਹੀ ਹੈ ਤੇ ਇਹ ਉਹ ਭਾਰਤ ਦੇਸ਼ ਦੇ ਮਹਾਨ ਸਪੂਤ ਸਰਦਾਰ ਭਗਤ ਸਿੰਘ, ਸੁਖਦੇਵ ਸਿੰਘ ਅਤੇ ਰਾਜਗੁਰੂ। ਤੇ ਹੁਣ ਅਸੀਂ ਜਿਹੜੇ ਇਸ ਮੌਕੇ 'ਤੇ ਖੜ੍ਹੇ ਹਾਂ, ਇਹ ਸੁਖਦੇਵ ਥਾਪਰ ਜਨਮ ਸਥਲੀ ਹੈ ਤੇ ਉਹ ਇਹਨਾਂ ਦੇ ਵੰਸ਼ਜ ਅਤੇ ਪਰਿਵਾਰ ਅਤੇ ਇਲਾਕਾ ਨਿਵਾਸੀ ਹੈ, ਲੁਧਿਆਣਾ ਵਾਸੀ ਹੈ, ਜਿਹੜੇ ਅੱਜ ਭਗਵਾਨ ਸ਼੍ਰੀ ਰਾਮ ਲੱਲਾ ਜਿਹੜੇ ਅਯੋਧਿਆ ਦੇ ਵਿੱਚ ਅੱਜ ਜਿਹੜੀ ਭਗਵਾਨ ਰਾਮ ਲੱਲਾ ਦੀ ਮੂਰਤੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ ਔਰ ਇਤਿਹਾਸ ਲਿਖਿਆ ਜਾ ਚੁੱਕਾ ਹੈ ਦੋ ਹਜ਼ਾਰ ਚੌਵੀ ਦਾ, ਕਿਉਂਕਿ ਸਨਾਤਨ ਧਰਮ ਦੇ ਵਿੱਚ ਭਗਵਾਨ ਸ਼੍ਰੀ ਰਾਮ ਜਿਹੜੇ ਸਨਾਤਨ ਧਰਮ ਦੇ ਅਰਾਧੇ ਸੀ ਔਰ ਅੱਜ ਆਪਣੇ ਗ੍ਰਹਿ ਵਿਖੇ ਵਿਰਾਜਮਾਨ ਹੋ ਚੁੱਕੇ, ਤਾਂ ਹਰ ਜਿਹੜਾ ਭਾਰਤ ਵਾਸੀ, ਇਸ ਦੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਸੀ, ਇਸ ਦਿਨ ਨੂੰ ਇੱਕ ਯਾਦਗਾਰ ਦੇ ਰੂਪ ਦੇ ਵਿੱਚ ਰੱਖਣਾ ਚਾਹੁੰਦੇ ਆ, ਸੰਜੋਅ ਰੱਖਣਾ ਚਾਹੁੰਦੇ, ਕਿਉਂਕਿ ਇਹ ਦਿਨ ਕੋਈ ਵੀ ਬੰਦਾ ਭੁੱਲ ਨਹੀਂ ਸਕਦਾ ਤੇ ਆਉਣ ਵਾਲੀ ਆਪਣੀ ਪੀੜ੍ਹੀਆਂ ਨੂੰ ਇਸ ਦਿਨ ਦੀ ਗਵਾਹੀ ਦਾ ਪ੍ਰਤੱਖ ਪ੍ਰਮਾਣ ਵੀ ਦੇਣਗੇ। ਤੋਂ ਮੇਰਾ ਮੌਜੂਦਾ ਸਮ ਅਸ਼ੋਕ ਥਾਪਰ, ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਭਗਵਾਨ ਸ਼੍ਰੀ ਰਾਮ ਲੱਲਾ ਜੀ ਆਪਣੇ ਗ੍ਰਹਿ, ਆਪਣੇ ਘਰ ਵਾਪਸ ਵਿਰਾਜਮਾਨ ਹੋ ਗਏ, ਸਾਢੇ ਪੰਜ ਸੌ ਸਾਲ ਬਾਅਦ ਆਪਣੇ ਗ੍ਰਹਿ ਪਹੁੰਚੇ ਔਰ ਸ਼ਹੀਦ ਸੁਖਦੇਵ ਥਾਪਰ ਤੁਸੀਂ ਵੰਸ਼ਜ ਵੀ ਹੋ, ਵੀ ਕਿਸ ਤਰ੍ਹਾਂ ਦੇਖਦੇ ਇਸ ਗੱਲ ਨੂੰ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਸਾਢੇ ਪੰਜ ਸੌ ਸਾਲ ਤੋਂ ਬਾਅਦ, ਇੰਨੀ ਜੱਦੋ ਜਹਿਦ ਤੋਂ ਬਾਅਦ ਰਾਮ ਲੱਲਾ ਜੀ ਅਯੁੱਧਿਆ ਵਿੱਚ ਆਪਣੇ ਨਿਵਾਸ ਸਥਾਨ ਤੇ ਪਹੁੰਚੇ ਹੈ। ਔਰ ਮੈਂ ਸਮਝਦਾ ਹਾਂ ਕਿ ਬੜੀ ਜੱਦੋ ਜਹਿਦ ਤੋਂ ਬਾਅਦ, ਪੰਜ ਸੌ ਪੰਜ ਸੌ ਪੰਜਾਹ ਸਾਲ ਦੇ ਬਾਅਦ ਇਹ ਜਗ੍ਹਾ ਦਾ ਜਿਹੜਾ ਰਾਮ ਲੱਲਾ ਜੀ ਆਪਣੇ ਨਿਵਾਸ ਸਥਾਨ ਤੇ ਪਹੁੰਚੇ ਹੈ। ਸਾਰੇ ਹਿੰਦੁਸਤਾਨ ਨੂੰ ਮੈਂ ਵਧਾਈ ਦੇ ਪਾਤਰ ਹਾਂ। ਸ੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਹੀ ਸਰਾਹਨੀय ਹੈ। ਔਰ ਦੇਸ਼ ਜਿਤਨੇ ਸਨਾਤਨੀ ਹੈ, ਇਹ ਰਾਮ ਲੱਲਾ ਜੀ ਦੇ ਆਸ਼ੀਰਵਾਦ ਦੇ ਨਾਲ ਸਾਰਾ ਹਿੰਦੁਸਤਾਨ ਇਸ ਵੇਲੇ ਖੁਸ਼ੀ ਦੀ ਲਹਿਰ ਹੈ। ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਹੜੇ ਰਾਮ ਲੱਲਾ ਜੀ ਦਾ ਜਿਹੜਾ ਉੱਥੇ ਵਿਰਾਜਮਾਨ ਹੋਏ, ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਬਹੁਤ ਹੀ ਸਰਾਹਨੀय ਹੈ। ਔਰ ਮੈਂ ਕਹਿੰਦਾ ਦੇਸ਼ ਦੇ ਵਿੱਚ ਖੁਸ਼ਹਾਲੀ ਦਾ ਅੱਜ ਤੋਂ ਜਨਮ ਸ਼ੁਰੂ ਹੋਇਆ ਹੈ ਕਿ ਹਿੰਦੁਸਤਾਨ ਦਾ ਜਿਹੜੀ ਹੈ ਕਿ ਦੇਵੀ ਦੇਵਤਿਆਂ ਦੀ ਧਰਤੀ ਹੈ ਔਰ ਰਾਮ ਜੀ ਦਾ ਉੱਥੇ ਲੱਲਾ ਜੀ ਦਾ ਜਿਹੜਾ ਵਿਰਾਜਮਾਨ ਹੋਣਾ, ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਹਿੰਦੁਸਤਾਨ ਦੇ ਵਿੱਚ ਹਰ ਘਰ ਦੇ ਵਿੱਚ ਅੱਜ ਦੀਵਾਲੀ ਮਨਾਈ ਜਾ ਰਹੀ ਹੈ। ਇੱਕ ਦੀਵਾਲੀ ਦਾ ਤਿਉਹਾਰ ਹੈ, ਇੱਕ ਇਹ ਬਾਈ ਜਨਵਰੀ ਦਾ ਜਿਹੜਾ ਇਤਿਹਾਸ ਹੈ ਬਸ ਸਦਾ ਹੀ ਕਾਇਮ ਰਹੇਗਾ। ਲੋਕੀ ਦੂਸਰੀ ਦੀਵਾਲੀ ਇਹਨੂੰ ਮਨਾਇਆ ਕਰਨਗੇ। ਹਰ ਸਾਲ ਬਾਈ ਜਨਵਰੀ ਨੂੰ ਲੁਧਿਆਣਾ ਕੀ ਸਾਰਾ ਹਿੰਦੁਸਤਾਨ ਦੀਵਾਲੀ ਮਨਾਏਗਾ। ਔਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਫਿਰ ਲੱਖ ਲੱਖ ਵਧਾਈ ਦਿੰਦਾ ਕਿ ਜਿਹਨਾਂ ਰਾਮ ਲੱਲਾ ਜੀ ਆਪਣੇ ਅਯੋਧਿਆ ਨਿਵਾਸ ਸਥਾਨ ਤੇ ਪਹੁੰਚੇ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਭਾਰਤ ਦੇ ਪ੍ਰਧਾਨ ਮੰਤਰੀ ਔਰ ਸੰਤ ਸਮਾਜ, ਭਾਰਤ ਦਾ ਪੂਰਾ ਸੰਤ ਸਮਾਜ, ਮਹਾਸੰਤ ਜਿਹੜੇ ਉੱਥੇ ਅੱਜ ਪ੍ਰਾਣ ਪ੍ਰਤਿਸ਼ਠਾ ਕੀਤੀ ਔਰ ਪੂਰਾ ਦੇਸ਼ ਇਸ ਦਿਨ ਦਾ ਗਵਾਹ ਬਣਿਆ। ਲੱਗਦਾ ਸ਼ਹੀਦਾਂ ਦਾ ਵੀ ਅੱਜ ਇਸ ਜਿਹੜਾ ਰੂਪ ਦੇ ਵਿੱਚ ਉਹਨਾਂ ਦੀ ਜਨਮ ਸਥਲੀ ਵਿੱਚ ਇਹਦਾ ਸਮਾਗਮ ਹੋਣਾ ਜਾਂ ਇਸ ਤਰ੍ਹਾਂ ਨੂੰ ਉਹਨਾਂ ਨੂੰ ਭਗਵਾਨ ਸ਼੍ਰੀ ਰਾਮ ਲੱਲਾ ਵਾਸਤੇ ਆਰਤੀ, ਮਹਾ ਆਰਤੀ ਜਾਂ ਪੂਜਾ ਕਰਨਾ ਵੀ ਇਹਨਾਂ ਸ਼ਹੀਦਾਂ ਦਾ ਵੀ ਇੱਕ ਯੋਗਦਾਨ ਰਿਹਾ ਹੋਊ।
ਮੈਂ ਸਮਝਦਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਇੱਕ ਕਦਮ ਚੱਕਿਆ, ਪੰਜ ਕਈ ਸਾਲ ਨਿਕਲ ਗਏ ਕਿ ਇਸ ਤੋਂ ਜੱਦੋ-ਜਹਿਦ ਕਰਦੇ ਹੋਏ ਕਿ ਦੇਸ਼ ਨੂੰ ਸ਼੍ਰੀ ਰਾਮ ਲੱਲਾ ਜੀ ਦਾ ਜਿਹੜਾ ਸਥਾਨ ਹੈ ਉਹ ਆਪਣੀ ਜਗ੍ਹਾ ਤੇ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਔਰ ਮੈਂ ਸਮਝਦਾ ਕਿ ਮੋਦੀ ਜੀ ਦਾ ਜਿਹੜੇ ਵੀ ਇਹ ਸਾਧੂ ਸੰਤ ਸਮਾਜ ਚਾਰਾਂ ਮੱਠਾਂ ਦੇ, ਔਰ ਮੈਂ ਸਮਝਦਾ ਕਿ ਸਾਧੂ ਸਮਾਜ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਰਾਮ ਲੱਲਾ ਜੀ ਆਪਣੇ ਅਯੋਧਿਆ ਨਿਵਾਸ ਸਥਾਨ ਤੇ ਵਿਰਾਜਮਾਨ ਹੋਏ ਹੈ। ਔਰ ਮੈਂ ਸਾਰੇ ਸਮਾਜ ਨੂੰ, ਸਾਰੇ ਜਿਹੜੇ ਕਿ ਸੰਨਿਆਸੀ ਲੋਕ ਹੈ, ਸਾਧੂ ਸੰਤ ਸਮਾਜ ਹੈ, ਸਨਾਤਨੀ ਜਿੰਨੇ ਵੀ ਹੈ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਵਧਾਈ ਦੇ ਪਾਤਰ ਵੀ ਹੈ ਕਿ ਦੇਸ਼ ਦੇ ਵਿੱਚ ਸਾਢੇ ਪੰਜ ਸੌ ਸਾਲ ਤੋਂ ਬਾਅਦ ਲੱਲਾ ਰਾਮ ਲੱਲਾ ਜੀ ਦਾ ਜਿਹੜਾ ਅਯੋਧਿਆ 'ਚ ਨਿਵਾਸ ਹੋਇਆ ਔਰ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਹਿੰਦੁਸਤਾਨ ਦੇ ਵਿੱਚ। ਇਹ ਸਾਰਾ ਜਿੰਨੇ ਵੀ ਸਾਡੇ ਦੇਸ਼ ਦੇ ਸਨਾਤਨੀ, ਵਰਲਡ 'ਚ ਵੀ ਬੈਠੇ ਲੋਕ ਹੈ ਜਿਹੜੇ ਕਿ ਉਹ ਦੀਪਮਾਲਾ ਕਰਦੇ ਆ। ਔਰ ਮੈਂ ਸ਼ਹੀਦ ਸੁਖਦੇਵ ਥਾਪਰ ਜੀ ਦੇ ਘਰ ਦੇ ਵਿੱਚ ਅੱਜ ਅਸੀਂ ਵਿਰਾਜਮਾਨ ਹੋਏ ਸ਼੍ਰੀ ਰਾਮ ਲੱਲਾ ਜੀ, ਉਹਨਾਂ ਦਾ ਵੀ ਅਸੀਂ ਰੂਪ ਅਸੀਂ ਦੇਖਦੇ ਹਾਂ ਕਿ ਜਿਹੜਾ ਕਿ ਅਯੋਧਿਆ ਦੇ ਵਿੱਚ ਉਹਨਾਂ ਦਾ ਨਿਵਾਸ ਹੋਇਆ। ਇੱਦਾਂ ਹੀ ਸ਼ਹੀਦ ਸੁਖਦੇਵ ਥਾਪਰ ਜੀ ਦੇ ਉਹਨਾਂ ਦੇ ਕਦਮ ਪਏ ਹੈ ਔਰ ਉਹਨਾਂ ਦੀ ਨਾਂ ਦੀ ਜੀ ਰਾਮ ਬਜਰੰਗਬਲੀ ਦਾ ਪਾਠ ਹੋਇਆ, ਰਾਮ ਜੀ ਦਾ ਪਾਠ ਹੋਇਆ ਔਰ ਬਹੁਤ ਹੀ ਸਾਡੇ ਦੇਸ਼ ਵਾਸੀਆਂ ਨੂੰ ਖੁਸ਼ੀ ਦੀ ਲਹਿਰ ਹੈ। ਔਰ ਇੱਥੇ ਆਏ ਸ਼੍ਰੀ ਰਾਮ ਲੱਲਾ ਜੀ ਵੀ ਸਾਡੇ ਸ਼ਹੀਦ ਸੁਖਦੇਵ ਥਾਪਰ ਥਾਪਰ ਜੀ ਦੇ ਘਰ ਨਿਵਾਸ 'ਚ ਆਏ ਆ, ਉਹਨਾਂ ਦੇ ਕਦਮ ਪਏ ਹੈ, ਸਾਡੇ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ। ਬਹੁਤ ਬਹੁਤ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਬੜਾ ਇਤਿਹਾਸਿਕ ਦਿਨ ਹੈ, ਹਰ ਜਿਹੜਾ ਭਾਰਤ ਵਾਸੀ ਇਸ ਦਿਨ ਨੂੰ ਦੇਖਣ ਨੂੰ ਕਾਫੀ ਸਾਲਾਂ ਤੋਂ ਇੰਤਜ਼ਾਰ ਕਰਦਾ ਸੀ। ਲੱਗਦਾ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਉਸ ਦੀਪਮਾਲਾ ਨਾਲ ਇੱਕ ਦੀਵਾਲੀ ਦੀ ਨਵੀਂ ਸ਼ੁਰੂਆਤ ਹੋ ਰਹੀ।
ਬਿਲਕੁਲ ਜੀ, ਅਸੀਂ ਤਾਂ ਕਹਾਂਗੇ ਸਾਡਾ ਦੇਸ਼ ਜਿਹੜਾ ਅੱਜ ਆਜ਼ਾਦ ਹੋਇਆ ਜੀ, ਉੱਨੀ ਸੌ ਸੰਤਾਲੀ ਚ ਨਹੀਂ ਹੋਇਆ, ਅੱਜ ਹੋਇਆ। ਅਸੀਂ ਹਰ ਸਾਲ ਬਾਈ ਜਨਵਰੀ ਨੂੰ ਸ਼੍ਰੀ ਰਾਮ ਲੱਲਾ ਜੀ ਦਾ ਜਿਹੜਾ ਅੱਜ ਦਾ ਪ੍ਰਾਣ ਪ੍ਰਤਿਸ਼ਠਾ, ਇਹਦੇ ਤੇ ਅਸੀਂ ਦੀਵਾਲੀ ਮਨਾਇਆ ਕਰਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਇਹ ਦੇਸ਼ ਦੇ ਉਹ ਲੋਕ ਹੈ, ਸਨਾਤਨ ਧਰਮ ਦੇ ਲੋਕ, ਚਾਹੇ ਕਿਸੇ ਧਰਮ ਨੂੰ ਵੀ ਬਿਲੋਂਗ ਰੱਖਦੇ ਹੋਣ, ਲੇਕਿਨ ਅੱਜ ਇਸ ਦਿਨ ਨੂੰ ਕਿਉਂਕਿ ਅਰਾਧਿਆ ਭਗਵਾਨ ਸ਼੍ਰੀ ਰਾਮ ਲੱਲਾ ਜੀ ਜਿਹੜੀ ਅੱਜ ਅਯੋਧਿਆ ਦੇ ਵਿੱਚ ਜਿਹੜੀ ਕਾਫੀ ਦਸ਼ਕਾਂ ਤੋਂ ਇਸ ਦਿਨ ਦਾ ਇੰਤਜ਼ਾਰ ਸੀ ਤੇ ਹਰ ਦੇਸ਼ ਵਾਸੀ ਅੱਜ ਸਵੇਰ ਤੋਂ ਹੀ ਜਿਹੜੇ ਲੋਕ ਹੈ ਆਪਣੇ ਜਿਹੜੇ ਕੁਝ ਲੋਕ ਮੰਦਿਰ 'ਚ ਪਹੁੰਚੇ ਆ, ਭਜਨ ਕੀਤੇ ਗਏ ਆ, ਆਰਤੀ ਕੀਤੀ ਗਈ। ਇਸ ਦੇ ਨਾਲ ਹੀ ਲੋਕਾਂ ਨੇ ਲਾਈਵ ਜਿਹੜੇ ਅਯੋਧਿਆ ਤੋਂ ਸਿੱਧੀ ਲਾਈਵ ਦੇਖਿਆ ਜਦੋਂ ਭਗਵਾਨ ਸ਼੍ਰੀ ਰਾਮ ਲੱਲਾ ਜੀ ਜਿਹੜੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸੰਤ ਸਮਾਜ ਵੱਲੋਂ ਕੀਤੀ ਗਈ ਸੀ, ਤਾਂ ਹਰ ਸ਼ਖਸ, ਹਰ ਹਿੰਦੁਸਤਾਨੀ ਉਸ ਪਲ ਪਲ ਨੂੰ ਨਿਗਾਹ ਟਿਕਾਏ ਦੇਖਦਾ ਸੀ ਵੀ ਕਦੋਂ ਭਗਵਾਨ ਸ਼੍ਰੀ ਰਾਮ ਲੱਲਾ ਦਰਸ਼ਨ ਹੋਣਗੇ। ਸੋ ਇਹ ਜੋਸ਼ ਵੀ ਹੈ ਔਰ ਹੋਣਾ ਚਾਹੀਦਾ ਵੀ, ਕਿਉਂਕਿ ਭਗਵਾਨ ਸ਼੍ਰੀ ਰਾਮ ਅਰਾਧੇ ਹੈ। ਔਰ ਕਿਸ ਤਰ੍ਹਾਂ ਦੇਖਦੇ ਹੋ, ਅੱਜ ਇਤਿਹਾਸਿਕ ਦਿਨ ਹੈ?
ਹਾਂਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਅੱਜ ਅਸੀਂ ਸੁਖਦੇਵ ਥਾਪਰ ਜੀ ਦੀ ਜਨਮ ਸਥਲੀ 'ਤੇ ਆਏ ਹਾਂ, ਜੋ ਕਿ ਅਸ਼ੋਕ ਥਾਪਰ ਜੀ, ਜਿਹੜੇ ਸੁਖਦੇਵ ਥਾਪਰ ਜੀ ਦੇ ਵੰਸ਼ਜ ਨੇ ਅਤੇ ਜਿਨ੍ਹਾਂ ਨੇ ਅੱਜ ਇਸ ਪਵਿੱਤਰ ਸਥਲ 'ਤੇ ਪਾਠ ਰਖਾਇਆ ਹਨੂੰਮਾਨ ਜੀ ਦਾ, ਚਲੀਸਾ ਦਾ, ਅਤੇ ਆਪਾਂ ਨੂੰ ਬੜੀ ਖੁਸ਼ੀ ਆ। ਅਸੀਂ ਪ੍ਰਭੂ ਰਾਮ ਜੀ, ਅਸੀਂ ਇਹੀ ਮੰਗ ਕਰ
ਅ, ਸੋ ਅ, ਕਿਤੇ ਨਾ ਕਿਤੇ ਅ, ਲੋਕਾਂ ਦੇ ਵਿੱਚ ਹਜੇ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਖੁਸ਼ੀ ਇੰਨੀ ਹੈ ਕਿ ਕਿਤੇ ਨਾ ਕਿਤੇ ਹਜੇ ਵੀ ਉਹ ਇਸ ਦਿਨ ਨੂੰ ਅ, ਭੁੱਲਣਾ ਨਹੀਂ ਚਾਹੁੰਦੇ, ਕਿਉਂਕਿ ਬਾਈ ਜਨਵਰੀ ਦੋ ਹਜ਼ਾਰ ਚੌਵੀ ਦਿਨ ਪੂਰੇ ਭਾਰਤ ਵਰਸ਼ ਲਈ ਜਿਹੜਾ ਇੱਕ ਇਤਿਹਾਸਿਕ ਦਿਨ ਹੈ। ਤਾਂ ਕਿਤੇ ਨਾ ਕਿਤੇ ਅ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅ, ਦੋ ਹਜ਼ਾਰ ਚੌਵੀ ਬਾਈ ਜਨਵਰੀ ਇਤਿਹਾਸਿਕ ਦਿਨ?
ਇਹ ਦੇਖੋ, ਅਸੀਂ ਅਸੀਂ ਇਹ ਜਿਹੜਾ ਦਿਨ ਹੈ ਨਾ, ਇਹ ਅਸੀਂ ਅਸੀਂ ਸੁਭਾਗਿਆ ਸਮਝਦੇ ਹਾਂ ਆਪਣਾ ਕਿ ਅਸੀਂ ਇਸ ਦਿਨ ਅੱਜ ਦੇਖ ਪਾਏ ਹਾਂ। ਨਹੀਂ ਤਾਂ ਸਾਡੀ ਜਿਹੜੀ ਪਹਿਲਾਂ ਪੀੜ੍ਹੀਆਂ ਸੀਗੀਆਂ, ਉਹ ਕੋਈ ਦੇਖ ਨਹੀਂ ਪਾਇਆ ਸੀ। ਪੰਜ ਸੌ ਸਾਲਾਂ ਦਾ ਸੰਘਰਸ਼ ਜਿਹੜਾ ਇਹ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਨਰਿੰਦਰ ਭਾਈ ਮੋਦੀ ਜੀ ਦਾ, ਤੇ ਨਾਲ ਹੀ ਜਿੰਨੇ ਵੀ ਸ਼ਹੀਦ ਸੀਗੇ ਜਿਨ੍ਹਾਂ ਨੇ ਸੰਘਰਸ਼ ਕੀਤਾ, ਉਹਨਾਂ ਨੂੰ ਅਸੀਂ ਨਤਮਸਤਕ ਕਰਦੇ ਹਾਂ। ਤੇ ਅੱਜ ਅਸੀਂ ਸ਼ਹੀਦ ਸੁਖਦੇਵ ਜੀ ਦੀ ਜਨਮ ਸਥਲੀ ਤੇ ਖੜ੍ਹੇ ਹਾਂ। ਇੱਥੇ ਹਨੂੰਮਾਨ ਚਾਲੀਸਾ ਦਾ ਪਾਠ ਹੈ, ਉਸ ਤੋਂ ਬਾਅਦ ਅਸੀਂ ਆਤਿਸ਼ਬਾਜ਼ੀ ਵੀ ਕਰਾਂਗੇ, ਦੀਪਮਾਲਾ ਵੀ ਕਰਾਂਗੇ। ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸੁਭਾਗਿਆਸ਼ਾਲੀ ਸਮਝਦੇ ਹਾਂ। ਜੈ ਸ਼੍ਰੀ ਰਾਮ।
ਅ, ਸੋ ਤੁਹਾਨੂੰ ਦੱਸ ਦਈਏ ਕਿ ਇਹ ਉਹ ਪਵਿੱਤਰ ਜਗ੍ਹਾ ਆ, ਅ, ਸ਼ਹੀਦ ਸੁਖਦੇਵ ਥਾਪਰ ਦੀ ਜਨਮ ਸਥਲੀ ਹੈ। ਇਹ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅ, ਸ਼ਹੀਦ ਸੁਖਦੇਵ ਥਾਪਰ ਦੀ ਜਨਮ ਸਥਲੀ ਦਾ ਇਹ ਉਹ ਘਰ ਹੈ ਜਿੱਥੇ ਅੱਜ ਬਾਰਾਂ ਬਾਈ ਜਨਵਰੀ ਦੋ ਹਜ਼ਾਰ ਚੌਵੀ, ਜਿੱਥੇ ਪੂਰੇ ਭਾਰਤ ਲਈ ਇੱਕ ਸੁਨਹਿਰੀ ਅਕਸ਼ਰਾਂ ਦਾ ਇੱਕ ਦਿਨ ਲਿਖਿਆ ਗਿਆ। ਇਹ ਜਿੱਥੇ ਦੇਸ਼ ਵਾਸੀ ਇਸ ਗੱਲ ਦਾ ਅ, ਗਵਾਹ ਬਣੇ, ਉੱਥੇ ਹੀ ਸ਼ਹੀਦਾਂ ਦੇ ਜਿਹੜੇ ਵੰਸ਼ਜ ਹੈ ਔਰ ਸ਼ਹੀਦਾਂ ਦੇ ਜਨਮ ਸਥਲੀ ਤੇ ਇੱਦਾਂ ਦੇ ਜਿਹੜੇ ਸਮਾਗਮ ਕਰਕੇ ਇਹ ਸਬੂਤ ਹੈ ਕਿ ਹਰ ਸ਼ਖਸ, ਹਰ ਹਿੰਦੁਸਤਾਨੀ ਅੱਜ ਇਸ ਦਿਨ ਦਾ ਇੰਤਜ਼ਾਰ ਕਰਦਾ ਸੀ, ਜੋ ਕਿ ਅੱਜ ਉਹ ਪੂਰਾ ਹੋਇਆ। ਤੇ ਅੱਜ ਦੇ ਦਿਨ ਪੂਰੇ ਭਾਰਤ ਦੀ ਨਹੀਂ, ਵਿਦੇਸ਼ਾਂ ਦੇ ਵਿੱਚ ਅੱਜ ਇਸ ਬਾਈ ਜਨਵਰੀ ਨੂੰ ਦੀਵਾਲੀ ਦੇ ਰੂਪ ਨਾਲ ਮਨਾਇਆ ਜਾ ਰਿਹਾ। ਤੇ ਕੁਝ ਹੀ ਸਮੇਂ ਦੇ ਵਿੱਚ ਇਸ ਜਨਮ ਸਥਲੀ ਦੇ ਜਿੱਦਾਂ ਪੂਜਾ ਅਰਚਨਾ ਕੀਤੀ ਗਈ ਹੈ, ਪਹਿਲਾਂ ਸ਼ਹੀਦਾਂ ਨੂੰ ਨਮਨ ਕੀਤਾ ਗਿਆ, ਉਸ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਲੱਲਾ ਦੀ ਪੂਜਾ ਅਰਚਨਾ ਕੀਤੀ, ਉਸ ਤੋਂ ਬਾਅਦ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।